ਲੋਹੜੀਆਂ ਵੀ ਤਾਂ ਹੀ ਚੰਗੀਆਂ ਨੇ ਜੇ ਤੁਹਾਡੇ ਘਰਾਂ ਕੋਈ ਨਸ਼ੇੜੀ ਪੁੱਤ ਨਾ ਹੋਵੇ।
ਹਾਂ।
ਬਾਪ ਆਪ ਦਾਰੂ ਪੀਂਦੇ ਨੇ, ਕਹਿੰਦੇ ਸਾਡੇ ਜਵਾਕ ਨਸ਼ਾ ਨਾ ਕਰਨ, ਉਹ ਕਿਉਂ ਨਾ ਕਰਨ? ਗੁਰੂ ਨਾਨਕ ਸਾਹਿਬ ਨੂੰ ਸਿਜਦਾ ਕਰਦੇ ਹਾਂ ਸਵੇਰੇ ਸ਼ਾਮ।
ਹਾਂਜੀ।
ਜਦ ਅਸੀਂ ਥੱਲੇ ਤੇ ਪੈਦਾਇਸ਼ ਚੰਗੀ ਕਰਾਂਗੇ ਨਾ, ਤਾਂ ਫਿਰ ਚੰਗੇ ਹੀ ਬੱਚੇ ਪੈਦਾ ਹੋਣਗੇ।
ਹੂੰ। ਦੁੱਲਾ ਭੱਟੀ ਹੋਣਾਂ ਦੀ ਕਹਾਣੀ ਬਾਰੇ ਪਤਾ ਤੁਹਾਨੂੰ ਜੀ?
ਨਹੀਂ, ਉਹ ਪਤਾ ਕੀ ਕਾ ਪਾਕਿਸਤਾਨ ਦਾ ਸੌਦਾ ਜੀ, ਉਹ ਆਪਣੇ ਪੰਜਾਬ ਦਾ ਨਹੀਂ ਹੈ।
ਅੱਛਾ ਜੀ।
ਸਾਡਾ ਤਾਂ ਦੇਖੋ ਜੋ ਸਿਸਟਮ ਹੈ ਪੰਜਾਬ ਦਾ, ਅਸੀਂ ਉਹਨੂੰ ਬਚਾਈਏ।
ਹੂੰ।
ਅਸੀਂ ਅਸੀਂ ਫਸੇ ਤਾਂ ਆਏ, ਅਸੀਂ ਗਵਾਂਢੀਆਂ ਦੀ ਜ਼ਿਆਦਾ ਮੰਨਦੇ ਹਾਂ, ਅਸੀਂ ਆਪਣੀ ਨਹੀਂ ਮੰਨਦੇ।
ਹੂੰ।
ਸਾਡੇ ਵਾਲੇ ਕਹਿੰਦੇ ਨੇ ਮੁੰਦਰਾਂ ਪਾ ਲਓ, ਵਾਲ ਕਟਾ ਲਓ, ਆਏ ਆ ਜੈਜੀ ਵੀ ਵਾਂਗੂ ਵਾਲ ਖੜੇ ਕਰ ਲਓ, ਸਾਡੇ ਆਹ ਕਲਾਕਾਰੀ ਆ। ਉਹ ਦੇਖੋ ਸਕੂਨ ਦੇਣ ਵਾਲੀ ਕਲਾਕਾਰੀ ਪਾਕਿਸਤਾਨ ਦੀ।
ਜਦੋਂ ਤੁਹਾਡੇ ਵਿਆਹ ਦੀ ਪਹਿਲੀ ਲੋਹੜੀ ਸੀ, ਉਹ ਕਿਵੇਂ ਸੀ?
ਅਸੀਂ ਲੋਹੜੀ ਨਹੀਂ ਮਨਾਈ ਜੀ, ਸਾਡੇ ਘਰ ਇੱਕ ਕੁੜੀ ਹੋਈ ਸੀ ਭਰਾ ਦੇ।
ਅੱਛਾ ਜੀ।
ਅਸੀਂ ਉਹਦੀ ਲੋਹੜੀ ਮਨਾਈ ਸੀ, ਅਸੀਂ ਆਪਣੇ ਵਿਆਹ ਦੀ ਲੋਹੜੀ ਨਹੀਂ ਮਨਾਈ।
ਕਿਆ ਬਾਤ!
ਅਸੀਂ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਹਾਂ ਹੁਣ ਵੀ, ਅਸੀਂ ਮੁੰਡਿਆਂ ਦੀ ਨਹੀਂ ਮਨਾਉਂਦੇ।
ਅੱਛਾ ਜੀ।
ਮੇਰੇ ਦੋ ਮੁੰਡੇ ਨੇ ਆਪਣੇ, ਮੈਂ ਕਦੇ ਲੋਹੜੀ ਨਹੀਂ ਮਨਾਉਂਦਾ ਹੁੰਦੀ।
ਅੱਛਾ ਜੀ।
ਕਿ ਅਸੀਂ ਤਿੰਨ ਭਰਾ ਏ, ਪੰਜ ਸਾਡੇ ਮੁੰਡੇ ਨੇ, ਸਾਡੇ ਧੀਏ ਨਹੀਂ ਹੈ। ਅਸੀਂ ਜਿਹਦੀ ਧੀ ਦੇ ਹੁੰਦੀ, ਅਸੀਂ ਉਹਦੇ ਲੋਹੜੀ ਮਨਾਉਣ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਜਾਨ ਹੈ ਜੀ।
ਹਾਂਜੀ।
ਜਿਹਨੇ ਰਾਜੇ ਜੋਗੀ ਜੰਮੇ ਨੇ, ਉਹ ਅਕਾਲ ਪੁਰਖ ਦੀ ਫੌਜ ਚੋਂ ਹੀ ਆਈਆਂ ਨਾ ਉਹ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਐਨ ਕਿਰਪਾ, ਆਨੰਦ ਚ, ਆਨੰਦ ਚ।
ਕਿਰਪਾ ਮਾਲਕ ਦੀ। ਠੀਕ ਹੈ। ਅੱਛਾ ਜੀ, ਅ, ਬਾਪੂ ਜੀ, ਉਹ ਜਿਵੇਂ ਕਹਿੰਦੇ ਹੁੰਦੇ ਨੇ ਪਹਿਲਾਂ ਜਿਵੇਂ ਲੋਹੜੀ ਮਨਾਉਂਦੇ ਆ, ਇੱਕ ਤਾਂ ਜਿਵੇਂ ਘਰੇ ਕਹਿੰਦੇ ਵੀ ਮੁੰਡਾ ਹੁੰਦਾ ਜਾਂ ਜਿਵੇਂ ਵਿਆਹ ਹੁੰਦਾ ਹੁੰਦਾ ਹੈਗਾ, ਤੇ ਜਦੋਂ ਤੁਹਾਡੇ ਵਿਆਹ ਦੀ ਪਹਿਲੀ ਲੋਹੜੀ ਸੀ, ਉਹ ਕਿਵੇਂ ਸੀ?
ਅਸੀਂ ਲੋਹੜੀ ਨਹੀਂ ਮਨਾਈ ਜੀ, ਸਾਡੇ ਘਰ ਇੱਕ ਕੁੜੀ ਹੋਈ ਸੀ ਭਰਾ ਦੇ।
ਅੱਛਾ ਜੀ।
ਅਸੀਂ ਉਹਦੀ ਲੋਹੜੀ ਮਨਾਈ ਸੀ, ਅਸੀਂ ਆਪਣੇ ਵਿਆਹ ਦੀ ਲੋਹੜੀ ਨਹੀਂ ਮਨਾਈ।
ਕਿਆ ਬਾਤ! ਕਿਆ ਬਾਤ!
ਅਸੀਂ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਹਾਂ ਹੁਣ ਵੀ, ਅਸੀਂ ਮੁੰਡਿਆਂ ਦੀ ਨਹੀਂ ਮਨਾਉਂਦੇ।
ਅੱਛਾ ਜੀ।
ਮੇਰੇ ਦੋ ਮੁੰਡੇ ਨੇ ਆਪਣੇ, ਮੈਂ ਕਦੇ ਲੋਹੜੀ ਨਹੀਂ ਮਨਾਉਂਦਾ ਹੁੰਦੀ।
ਅੱਛਾ ਜੀ। ਹੈ ਜੀ।
ਅਸੀਂ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਹਾਂ।
ਹਾਂਜੀ, ਬਹੁਤ ਵਧੀਆ ਲੱਗਿਆ ਸੁਣ ਕੇ ਇਹ ਗੱਲ।
ਹਾਂ, ਕਿਉਂਕਿ ਅਸੀਂ ਤਿੰਨ ਭਰਾ ਏ, ਪੰਜ ਸਾਡੇ ਮੁੰਡੇ ਨੇ, ਸਾਡੇ ਧੀਏ ਨਹੀਂ ਹੈ। ਅਸੀਂ ਜਿਹਦੀ ਧੀ ਦੇ ਹੁੰਦੀ, ਅਸੀਂ ਉਹਦੇ ਲੋਹੜੀ ਮਨਾਉਣ ਜਾਂਦੇ ਹਾਂ, ਅਸੀਂ ਆਪਣੇ ਦੀ ਨਹੀਂ ਕਦੇ ਮਨਾਉਂਦੇ।
ਅੱਛਾ ਜੀ।
ਹਾਂ ਹਾਂਜੀ ਹਾਂ, ਧੀਆਂ ਕਰਕੇ ਆ ਜੀ।
ਧੀਆਂ ਵੀ ਮਿਸ਼ਰੀ ਦੀਆਂ ਡਲੀਆਂ ਹੁੰਦੀਆਂ ਹਨਾ।
ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਸ ਜੰਮੇ ਰਜਾਨ ਹੈ ਜੀ।
ਹਾਂਜੀ।
ਜਿਹਨੇ ਰਾਜੇ ਜੋਗੀ ਜੰਮੇ ਨੇ, ਉਹ ਅਕਾਲ ਪੁਰਖ ਦੀ ਫੌਜ ਚੋਂ ਹੀ ਆਈਆਂ ਨਾ ਉਹ, ਹਨਾ।
ਹਾਂਜੀ ਹਾਂਜੀ। ਹੂੰ।
ਜਦ ਕਿ ਧੀਆਂ ਦਾ ਮਹਾਨਤਾ ਵੱਧ ਹੈ ਮੁੰਡਿਆਂ ਨਾਲੋਂ ਅੱਜ ਵੀ।
ਹੂੰ। ਬਿਲਕੁਲ, ਕੁੜੀਆਂ ਮੈਂ ਕਹਿੰਦੀ ਆ ਵੀ ਮਾਂ-ਬਾਪ ਦਾ ਜ਼ਿਆਦਾ ਸੋਚਦੀਆਂ, ਅੱਜ ਕੱਲ ਮੁੰਡੇ ਘੱਟ ਸੋਚਦੇ ਆ।
ਜ਼ਿਆਦਾ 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 ਮੁੰਡੇ ਤਾਂ ਸੋਚਦੇ ਹੀ ਨਹੀਂ ਜੀ, ਸੋਚਣਾ ਕੀ ਹੈ ਉਹਨਾਂ ਨੇ।
ਹਾਂ ਹਾਂ।
ਜੇ ਤਾਂ ਚੰਗੀ ਪਰਵਰਿਸ਼ ਕਰ ਲਓਗੇ ਤਾਂ ਤਾਂ ਆਸ ਰੱਖੋਗੇ, ਨਹੀਂ ਬਾਕੀ ਤਾਂ ਨਸ਼ੇੜੀ ਨਸ਼ੀ ਹੀ ਨਹੀਂ, ਹੋਰ ਕੁਝ ਨਹੀਂ ਹੈ, ਨਸ਼ਾ ਹੀ ਨਸ਼ਾ ਬਸ।
ਹੂੰ। ਹੂੰ। ਹਾਂ, ਅੱਜ ਕੱਲ ਕਹਿੰਦੇ ਇੱਕ ਸਲੋਗਨ ਵੀ ਬੜਾ ਚੱਲ ਰਿਹਾ, ਕਹਿੰਦੇ ਆਪਦੇ ਮੁੰਡਿਆਂ ਨੂੰ ਬਚਾਓ। ਕਹਿੰਦੇ ਪਹਿਲਾਂ ਕਹਿੰਦੇ ਸੀ ਬੇਟੀ ਬਚਾਓ, ਹੁਣ ਕਹਿੰਦੇ ਮੁੰਡੇ ਬਚਾਓ।
ਹਾਂ, ਦੇਖ ਲਓ ਹਾਲਾਤ ਕੀ ਹੋ ਗਏ।
ਕੀ ਹੋ ਗਏ ਹਨਾ।
ਇਹ ਹੋਏ ਘਰ ਤੋਂ ਨੇ, ਹੋਏ ਘਰ ਤੋਂ ਨੇ, ਮਾਂ ਬਾਪਾਂ ਨੇ ਗੌਰ ਨਹੀਂ ਕਰੀ।
ਹਾਂ। ਗੌਰ ਨਹੀਂ ਕਰੀ।
ਸਾਡੇ ਤਿੰਨ ਭਾਈਆਂ ਪਾ ਪੰਜ ਮੁੰਡੇ ਨੇ ਸਾਡੇ।
ਹਾਂਜੀ।
ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਜੰਮਪਲ ਹੈ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਉਹਦੇ ਤੇ ਪੰਜਾਂ ਦੇ ਕੇਸ ਰੱਖੇ ਹੋਏ ਨੇ ਅਸੀਂ ਨੇ, ਤੇ ਸਾਰੇ ਪਰਿਵਾਰ ਦੇ ਕੇਸ ਰੱਖੇ ਹੋਏ ਨੇ।
ਅੱਛਾ ਜੀ। ਬਹੁਤ ਮਹਾਨ, ਹਾਂ। ਅੱਛਾ ਜੀ। ਹੂੰ।
ਗੁਰੂ ਨਾਨਕ ਸਾਹਿਬ ਨੂੰ ਸਿਜਦਾ ਕਰਦੇ ਹਾਂ ਸਵੇਰੇ ਸ਼ਾਮ।
ਹਾਂਜੀ।
ਜਦ ਅਸੀਂ ਥੱਲੇ ਤੇ ਪੈਦਾਇਸ਼ ਚੰਗੀ ਕਰਾਂਗੇ ਨਾ, ਤਾਂ ਫਿਰ ਚੰਗੇ ਹੀ ਬੱਚੇ ਪੈਦਾ ਹੋਣਗੇ।
ਹੂੰ। ਹੂੰ।
ਬਾਪ ਬਾਪ ਆਪ ਦਾਰੂ ਪੀਂਦੇ ਨੇ, ਕਹਿੰਦੇ ਸਾਡੇ ਜਵਾਕ ਨਸ਼ਾ ਨਾ ਕਰਨ, ਉਹ ਕਿਉਂ ਨਾ ਕਰਨ? ਜਾਂ ਤੁਸੀਂ ਕਰਦੇ ਹੋ, ਜਾਂ ਤੁਸੀਂ ਕਰਦੇ ਹੋ, ਕਿਉਂ ਨਾ ਕਰਨ?
ਜਿਹੜਾ ਕੋਈ ਹਾਂ। ਜਿਹੜਾ ਜਵਾਕ ਘਰੋਂ ਦੇਖਦਾ ਉਹੀ ਸਿੱਖਦਾ ਫਿਰ।
ਹਾਂਜੀ ਹਾਂ, ਜੋ ਦੇਖਣਾ ਉਹੀ ਕਰਨਾ ਉਹਨੇ, ਜੋ ਕੁਝ ਦੇਖਣਾ ਉਹੀ ਕੁਝ ਕਰਨਾ।
ਹਾਂ। ਹੂੰ।
ਇੱਥੇ ਸਾਡੇ ਇੱਕ ਮਹਾਨ ਸ਼ਹੀਦ ਨੇ ਭਾਈ ਜੈ ਸਿੰਘ ਖਲਕਟ, ਜਿਨ੍ਹਾਂ ਨੇ ਤਮਾਕੂ ਨਹੀਂ ਚੱਕਿਆ ਜੀ, ਤਮਾਕੂ ਨਹੀਂ ਚੱਕਿਆ ਉਹਨਾਂ ਨੇ ਸਮੁੰਦ ਖਾਂ ਦਾ।
ਹੂੰ। ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਸਾਡਾ ਤਮਾਕੂ ਚੱਕ ਕੇ ਪਟਿਆਲੇ ਛੱਡ ਕੇ ਆਓ।
ਅੱਛਾ ਜੀ।
ਉਹਨਾਂ ਨੇ ਤਮਾਕੂ ਨਹੀਂ ਚੱਕਿਆ, ਵੀ ਖੱਲ ਲਹਾ ਲਈ ਪੁੱਠੇ ਟੰਗ ਕੇ।
ਹੂੰ। ਇਹ ਸ਼ਾਇਦ ਪਿੰਡ ਵੀ ਉਹਨਾਂ ਦਾ ਹੀ।
ਇਹ ਹਾਂਜੀ ਹਾਂ, ਉਰੇ ਤੋਂ ਤਿੰਨ ਕਿਲੋਮੀਟਰ ਦੂਰ ਪਿੰਡ ਆ ਜੀ।
ਹਾਂਜੀ ਹਾਂਜੀ।
ਉਹਨਾਂ ਨੇ ਖੱਲ ਲਹਾਈ ਆ ਜੀ, ਪਰਿਵਾਰ ਦੇ ਪੰਜ ਜੀ ਸ਼ਹੀਦ ਹੋਏ ਨੇ ਉੱਥੇ। ਉਹ ਅੱਜ ਵੀ ਉੱਥੇ ਪੀਪਲ ਤੇ ਬਰੌਂਟਾ ਹਾਜ਼ਰ ਹੈ।
ਹੂੰ। ਹੂੰ।
ਤੁਸੀਂ ਦੇਖ ਲਓ, ਲੋਕ ਤਾਂ ਟਰੱਕਾਂ ਦੇ ਟਰੱਕ ਤਮਾਕੂਆਂ ਦੇ ਖਾ ਗਏ।
ਹੂੰ।
ਇੱਕ ਬੰਦੇ ਨੇ ਸਿਰ ਤੇ ਨਾ ਚੱਕਣ ਕਰਕੇ ਪਰਿਵਾਰ ਵਾਰਤਾ।
ਹੂੰ।
ਸਾਡੇ ਵਾਲੇ ਅੱਜ ਵਾਲੇ ਫਿਰ ਕਿਹੜੀ ਆਸਾ ਰੱਖਦੇ ਆਪਾਂ? ਇਹਨਾਂ ਨੂੰ ਤਾਂ ਕਹਿਣਾ ਹੀ ਪੈਣਾ ਨਾ ਵੀ ਆਪਣੇ ਪੁੱਤ ਬਚਾਓ, ਕਿਉਂਕਿ ਆ ਆਪਾਂ ਨੇ ਕਿਸੇ ਤੇ ਆਸ ਤਾਂ ਰੱਖਣੀ ਨਹੀਂ, ਨਾ ਆਪਾਂ ਕਿਸੇ ਦੀ ਸੁਣਨੀ ਆ, ਹਨਾ?
ਹਾਂ। ਹੂੰ।
ਐਡੇ ਐਡੇ ਸ਼ਹੀਦ ਹੋਏ ਨੇ, ਕਿਉਂ ਨਹੀਂ ਉਹਨਾਂ ਕੰਨੀ ਗੌਰ ਕਰਦੇ?
ਬਿਲਕੁਲ ਬਿਲਕੁਲ, ਭੁੱਲ ਗਏ ਅਸੀਂ ਬਹੁਤ, ਅਸੀਂ ਭੁੱਲ ਗਏ ਹਾਂ ਅਸੀਂ ਅਸੀਂ ਆਪ ਹਾਂ।
ਹਾਂ ਹਾਂ, ਸੱਚ ਸੱਚ ਭੁੱਲ ਗਏ, ਝੂਠ ਨਾਲ ਜੁੜ ਗਏ।
ਹਾਂ।
ਠੀਕ ਹੈ ਜੀ, ਸੱਚ ਭੁੱਲ ਗਏ, ਝੂਠ ਨਾਲ ਜੁੜ ਗਏ।
ਬਿਲਕੁਲ ਬਿਲਕੁਲ। ਹੂੰ। ਅੱਛਾ, ਹੁਣ ਤੁਸੀਂ ਫਿਰ ਕਿਵੇਂ ਆਏ ਸੀਗੇ, ਲਿਆ ਕੁਛ ਸਮਾਨ ਕਿ ਹਜੇ ਸੋਚ ਰਹੇ ਹੋ ਵਿਚਾਰ?
ਲੈਣ ਲੱਗੇ ਸੀ ਜਦ ਨੂੰ ਤੁਸੀਂ ਆ ਗਏ।
<laughs> ਅੱਛਾ ਅੱਛਾ, ਨਹੀਂ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਅੱਜ ਕਿਵੇਂ ਫਿਰ ਪ੍ਰੋਗਰਾਮ ਕਰਨਾ, ਕੱਲ ਨੂੰ ਕੱਲ ਨੂੰ ਕਰਨਾ ਹੈ ਨਾ?
ਹੂੰ ਨਹੀਂ ਕਰਨਾ ਹੈ ਕਿਸੇ ਦੀ ਧੀ ਦੀ ਉਹ ਲੋਹੜੀ ਹੈ ਨਾ, ਮੈਂ ਤੇ ਉਹਨਾਂ ਦੀ ਘਰਾਂ, ਉਹਨਾਂ ਦੇ ਘਰਾਂ ਦੇ ਦੇਣਾ ਆਪਾਂ ਨੇ ਜੋ ਲੈਣਾ।
ਅੱਛਾ ਜੀ। ਅੱਛਾ। ਅੱਛਾ ਅੱਛਾ।
ਹਾਂ, ਉੱਥੇ ਸਾਂਝੇ ਹੀ ਸਾਰੇ, ਕਿਉਂਕਿ ਪਿੰਡਾਂ ਦਾ ਕਲਚਰ ਆ ਪਹਿਲਾਂ ਪੁਰਾਣਾ, ਇਕੱਠੇ ਹੋ ਕੇ ਜੁੜਦੇ, ਲੋਹੜੀ ਦਾ ਕਾਰਨ ਇਹ ਹੈ।
ਹੂੰ। ਅੱਛਾ ਬਾਪੂ ਜੀ, ਅ, ਉਹ ਦੁੱਲਾ ਭੱਟੀ ਹੋਣਾ ਦੀ ਕਹਾਣੀ ਬਾਰੇ ਪਤਾ ਤੁਹਾਨੂੰ ਜੀ?
ਨਹੀਂ ਉਹ ਪਤਾ ਕੀ ਕਾ ਪਾਕਿਸਤਾਨ ਦਾ ਸੌਦਾ ਜੀ, ਉਹ ਆਪਣੇ ਪੰਜਾਬ ਦਾ ਨਹੀਂ ਹੈ।
ਅੱਛਾ ਜੀ। ਹਾਂਜੀ।
ਇਹ ਅਲੱਗ-ਅਲੱਗ ਪਾਰਟ ਨੇ, ਇਹ ਪਾਕਿਸਤਾਨ ਦਾ ਹਨਾ।
ਹਾਂ। ਹਾਂ।
ਸਾਡਾ ਤਾਂ ਦੇਖੋ ਜੋ ਸਿਸਟਮ ਹੈ ਪੰਜਾਬ ਦਾ, ਅਸੀਂ ਉਹਨੂੰ ਬਚਾਈਏ।
ਹੂੰ।
ਅਸੀਂ ਅਸੀਂ ਫਸੇ ਤਾਂ ਆਏ, ਅਸੀਂ ਗਵਾਂਢੀਆਂ ਦੀ ਜ਼ਿਆਦਾ ਮੰਨਦੇ ਹਾਂ, ਅਸੀਂ ਆਪਣੀ ਨਹੀਂ ਮੰਨਦੇ।
ਹੂੰ। ਹੂੰ।
ਸਾਡਾ ਬੱਚਾ ਨਸ਼ੇੜੀ ਆ, ਦੂਜੇ ਦਾ ਮੁੰਡਾ ਮੁੰਡਾ ਕਹਿੰਦੇ ਆਈ ਪੀ ਐਸ ਅਫਸਰ ਬਣੂਗਾ।
ਹੂੰ। ਹੂੰ।
ਜੇ ਆਪਾਂ ਆਪਣੇ ਨੂੰ ਸਿਪਾਹੀ ਬਣਾ ਲਈਏ ਪਹਿਲਾਂ, ਹਨਾ?
ਹੂੰ।
ਇਸ ਕਰ ਹਾਂ, ਆਪਣੇ ਵੱਲ ਨਹੀਂ ਦੇਖਦੇ ਅਸੀਂ।
ਆਪਦੇ ਵੱਲ ਨਹੀਂ ਦੇਖਦੇ। ਹੂੰ।
ਸਾਡਾ ਪਾਕਿਸਤਾਨ ਸਾਡਾ ਹੀ, ਸਾਡੇ ਚੋਂ ਨਿਕਲਿਆ ਵਾ।
ਪਰ ਉਹ ਹੈ ਤਾਂ ਸਾਡਾ ਹੀ ਸੀ ਨਾ, ਉਹ ਕਹਾਣੀਆਂ ਸਾਰੇ ਇਤਿਹਾਸ ਤਾਂ ਸਾਡੇ ਆਪਣੀ ਤਾਂ ਹੀ ਤਾਂ ਮਨਾਉਂਦੇ ਆ, ਉਹ ਵੀ ਮਨਾਉਂਦੇ ਹੋਣਗੇ।
ਨਹੀਂ ਹਾਂ, ਉਹ ਉਹ ਨਹੀਂ, ਉਹ ਨਹੀਂ ਮਨਾਉਂਦੇ ਹੋਣੇ ਮੈਨੂੰ ਲੱਗਦਾ, ਕਿਉਂਕਿ ਉਧਰ ਪਤਾ, ਉਧਰ ਹਾਲਾਤ ਦੇਖੋ ਤੁਸੀਂ ਕੈਸੇ ਨੇ, ਆਪਣੇ ਵਾਲੇ ਹਾਲਾਤ ਨਹੀਂ ਹੈਗੇ ਉਧਰ।
ਹੂੰ। ਹੂੰ।
ਹਾਲਾਤ ਉਧਰ ਬੜੇ ਭਾਰੀ ਖਤਰਨਾਕ ਹਾਲਾਤ ਨੇ ਜੀ, ਉਹ ਬੜੀ ਗਰੀਬੀ ਕੱਟ ਰਹੇ ਨੇ ਲੋਕ ਉਹ।
ਹੂੰ। ਹਾਂ।
ਇੱਥੇ ਤਾਂ ਬੱਚਾ ਬੱਚਾ ਅਮੀਰ ਹੈ, ਇੱਥੇ ਦੱਸੋ ਅਮੀਰ ਗਰੀਬ ਕੌਣ ਆ?
ਹਰੇਕ ਕੋਲੇ ਫੋਨ ਹੈ, ਹਰੇਕ ਕੋਲ ਸਾਧਨ ਹੈ।
ਸਾਡੇ ਤਾਂ ਸਵਾ ਸਵਾ ਤੇ ਚੌਦਾਂ ਤੋਂ ਪੰਦਰਾਂ ਕਰੋੜ ਦੇ ਲੰਗਰ ਲੱਗ ਜਾਂਦੇ ਨੇ ਜੀ ਉਰੇ।
ਹੂੰ।
ਇੰਨਾ ਕੁ ਤਾਂ ਸਾਲ ਦਾ ਬਜਟ ਆ ਪਾਕਿਸਤਾਨ ਦਾ, ਜਿੰਨਾ ਕੁ ਸਾਡਾ ਲੱਗਦਾ ਨਾ ਲੰਗਰ ਸਭਾ ਤੋਂ ਸਾਹਿਬਜ਼ਾਦਿਆਂ ਦੀ ਯਾਦ 'ਚ, ਇੰਨਾ ਕੁ ਤਾਂ ਪਾਕਿਸਤਾਨ ਦਾ ਬਜਟ ਬਜਟ ਆ ਸਾਰਾ ਨਾ, ਹਨਾ?
ਹਾਂ।
ਇਸ ਕਰਕੇ ਉਹਨਾਂ ਨੂੰ ਮੁਬਾਰਕ ਹੈ ਦੁੱਲਾ ਭੱਟੀ।
ਹੂੰ।
ਸਾਡੇ ਤਾਂ ਬਹੁਤ ਉਰੇ ਬਹੁਤ ਭੱਟੀ ਪਏ ਨੇ, ਅਸੀਂ ਉਹੀ ਨਹੀਂ ਟੋਲੇ ਅੱਜ ਤੱਕ ਜੀ, ਹਨਾ?
ਹੂੰ। ਕਿਆ ਬਿਲਕੁਲ।
ਕਿੱਡੇ ਕਿੱਡੇ ਫਨਕਾਰ ਆਪਣੇ ਉਰੇ ਪਏ ਨੇ, ਉੱਥੇ ਹੋਏ ਨੇ ਆਪਣੇ ਕਲਾਕਾਰੀ ਦੇ ਥੰਮ ਹੋਇਆ ਪਾਕਿਸਤਾਨ, ਹਨਾ ਜੀ।
ਹੂੰ।
ਸਾਡੇ ਵਾਲਿਆਂ ਨੇ ਉਹਦੀ ਰੀਸ ਕਰ ਕਰਕੇ ਗਾਉਣਾ ਸਿੱਖਿਆ, ਪਰ ਅਸੀਂ ਪੈਦਾ ਨਹੀਂ ਕਰ ਸਕੇ ਅੱਜ ਤੱਕ ਨੁਸਰਤ ਫਤਿਹ ਅਲੀ ਖਾਨ ਸਾਹਿਬ ਵਰਗਾ ਕੋਈ ਹੋਇਆ ਨਹੀਂ ਹੈ, ਹਨਾ।
ਹੂੰ। ਹੂੰ।
ਸਾਡੇ ਵਾਲੇ ਕਹਿੰਦੇ ਨੇ ਮੁੰਦਰਾਂ ਪਾ ਲਓ, ਵਾਲ ਕਟਾ ਲਓ, ਆਏ ਜੈਜੀ ਵੀ ਵਾਂਗੂ ਵਾਲ ਖੜੇ ਕਰ ਲਓ। ਸਾਡੇ ਆਹ ਕਲਾਕਾਰੀ ਆ, ਉਹ ਦੇਖੋ ਸਕੂਨ ਦੇਣ ਵਾਲੀ ਕਲਾਕਾਰੀ ਪਾਕਿਸਤਾਨ ਦੀ, ਹਨਾ।
ਹੂੰ।
ਲੋਹੜੀ ਵੀ ਪਾਕਿਸਤਾਨ ਦੀ। ਤੁਸੀਂ ਦੇਖੋ ਅਜੇ ਤੱਕ ਇਹਦਾ ਮਤਲਬ ਅਸੀਂ ਪਾਕਿਸਤਾਨ ਤੋਂ ਲੋਹੜੀ ਚੋਰੀ ਕਰੀ ਵੀ, ਇਹਦਾ ਮਤਲਬ ਇਹ ਕਿ ਦੁੱਲਾ ਭੱਟੀ ਕਰਦੇ ਆ। ਸਾਨੂੰ ਅਜੇ ਸਿੱਖਿਆ ਨਹੀਂ ਅਸੀਂ ਕੋਈ ਲਈ ਹੈਗੀ ਇਹਨੇ, ਸਾਨੂੰ ਸਿੱਖਿਆ ਦੀ ਬਹੁਤ ਲੋੜ ਆ।
ਹੂੰ। ਹੂੰ।
ਇਸ ਕਰਕੇ ਆਪਣੇ ਆਪਣੇ ਬੱਚੇ ਪਹਿਲਾਂ ਸਾਂਭੋ, ਹਨਾ।
ਬਿਲਕੁਲ।
ਲੋਹੜੀਆਂ ਵੀ ਤਾਂ ਹੀ ਚੰਗੀਆਂ ਨੇ ਜੇ ਤੁਹਾਡੇ ਘਰਾਂ ਕੋਈ ਨਸ਼ੇੜੀ ਪੁੱਤ ਨਾ ਹੋਵੇ।
ਬੱਚੇ, ਹਾਂ, ਸਹੀ ਗੱਲ ਹੈ।
ਜੇ ਨਸ਼ੇੜੀ ਪੁੱਤ ਨੇ ਕਾਹਦੀਆਂ ਲੋਹੜੀਆਂ ਨੇ ਜੀ, ਹਨਾ?
ਹਾਂ, ਸਹੀ ਗੱਲ ਹੈ।
ਫਿਰ ਤਾਂ ਗਵਾਂਢੀਆਂ ਦੇ ਜਾਣ ਵੇਲੇ ਵੀ ਡਰ ਲੱਗਦਾ ਕਿਤੇ ਉਹ ਸੁਲਫਾ ਪੀ ਨਾ ਪਿਆ ਹੋਵੇ, ਉਹ ਨਸ਼ਾ ਕਰੀ ਨਾ ਪਿਆ ਹੋਵੇ, ਕੁਛ ਭੰਨ ਨਾ ਦਵੇ, ਕੁਛ ਚੱਕ ਨਾ ਲੈ ਜੇ।
ਹਾਂ। ਹੂੰ।
ਨਾ, ਪਹਿਲਾਂ ਆਪਣਾ ਘਰ ਸੁਥਰਾ ਕਰ ਲਓ, ਲੋਹੜੀ ਆਨੰਦ 'ਚ ਰਹਿੰਦੀਆਂ ਨੇ।
ਹੂੰ।
ਸਦਾ ਸਦਾ ਦੀਵਾਲੀ ਸਾਧ ਕੀ ਅੱਠੋਂ ਪੈਰ ਬਸੰਤ, ਹਨਾ।
ਹਾਂ।
ਸਾਡੇ ਤਾਂ ਅੱਠੋਂ ਪੈਰ ਬਸੰਤ ਹੋਣੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਹੈ ਨਾ ਜੀ।
ਵਧੀਆ, ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਗੱਲਬਾਤ ਕੀਤੀ ਤੁਸੀਂ, ਹਾਂਜੀ।
ਹਾਂ, ਤੁਸੀਂ ਸਾਨੂੰ ਮਿਲੇ, ਮਹਾਰਾਜ ਤੁਹਾਡੇ ਚੜ੍ਹਦੀਆਂ ਕਲਾ ਕਰੇ, ਆਨੰਦ 'ਚ ਰਹੋ ਤੁਸੀਂ।
ਧੰਨਵਾਦ, ਧੰਨਵਾਦ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।